ਕਿਸਾਨਾਂ ਨੂੰ ਕੁਝ ਫੀਡਰਾਂ ਤੇ ਮੋਟਰਾਂ ਦੀ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਕਾਰਨ ਕਿਸਾਨ ਖਾਸੇ ਪਰੇਸ਼ਾਨ ਹਨ। ਕਿਸਾਨਾਂ ਦਾ ਇੱਕ ਵਫਦ ਐਕਸੀਅਨ ਗੁਰਾਇਆ ਸੁਖਬੀਰ ਸਿੰਘ ਧੀਮਾਨ ਨੂੰ ਮਿਲਣ ਲਈ ਉਨ੍ਹਾਂ ਦੇ ਦਫ਼ਤਰ ਪੁੱਜਾ, ਪਰ ਐਕਸੀਅਨ ਗੁਰਾਇਆ ਦੀ ਖਟਕੜ ਕਲਾਂ ਡਿਊਟੀ ਲੱਗੀ ਹੋਣ ਕਾਰਨ ਉਹ ਕਿਸਾਨਾਂ ਨੂੰ ਨਹੀਂ ਮਿਲ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਥੇਦਾਰ ਚੂਹੜ ਸਿੰਘ ਬੜਾ ਪਿੰਡ ਨੇ ਦੱਸਿਆ ਕਿ ਚੱਕ ਦੇਸਰਾਜ ਤੇ ਗੂੜਾ ਫੀਡਰ ਤੇ ਕਿਸਾਨਾਂ ਨੂੰ ਪਰੇਸ਼ਾਨੀ ਆ ਰਹੀ ਹੈ, ਜਿੱਥੇ ਬਿਜਲੀ ਦੀ ਸਪਲਾਈ ਨਹੀਂ ਆ ਰਹੀ। ਸਪਲਾਈ ਬਹੁਤ ਘੱਟ ਦਿੰਦੇ ਹਨ। ਸਪਲਾਈ ਜੇ ਦਿੰਦੇ ਵੀ ਹਨ ਤਾਂ ਕੱਟ ਲਾ ਲਾ ਕੇ ਵਿੱਚੋਂ ਦਿੰਦੇ ਹਨ, ਜਿਸ ਕਰਕੇ ਕਿਸਾਨ ਪਹਿਲਾਂ ਐਸਡੀਓ ਨੂੰ ਮਿਲੇ ਸੀ, ਉਹਨਾਂ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਉਹਨਾਂ ਹੋਰ ਕੀ ਦੱਸਿਆ, ਆਓ ਸੁਣੋ।
ਅਸੀਂ ਅੱਜ ਸਾਰੇ ਜ਼ਿਮੀਂਦਾਰ ਇਕੱਠੇ ਹੋ ਕੇ ਗੁੜਾ ਫੀਡਰ ਤੇ ਚੱਕ ਫੀਡਰ ਦੇ ਸਾਰੇ ਕਿਸਾਨ ਵੀਰ ਇੱਥੇ ਗੁਰਾਇਆ ਐਕਸੀਅਨ ਦਫ਼ਤਰ ਪਹੁੰਚੇ ਸੀ। ਸਾਨੂੰ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਪ੍ਰੋਬਲਮ ਹੈ ਮੋਟਰਾਂ ਦੀ। ਇਹ ਦੋਨੇ ਫੀਡਰਾਂ ਤੇ ਬੱਤੀ ਲਾਈਟ ਨਹੀਂ ਆ ਰਹੀ, ਬਹੁਤ ਘੱਟ ਦਿੰਦੇ ਆ। ਜੇ ਦਿੰਦੇ ਵੀ ਤਾਂ ਕੱਟ ਲਾ ਲਾ ਕੇ ਵਿੱਚੋਂ ਦਿੰਦੇ ਆ, ਉਹਦੇ ਨਾਲ ਸਾਡਾ ਕੋਈ ਸਿੰਜਾ ਨਹੀਂ ਪੂਰਾ ਹੁੰਦਾ। ਅਖੀਰ ਅਸੀਂ ਪਹਿਲਾਂ ਐਸਡੀਓ ਸਾਹਿਬ ਨੂੰ ਵੀ ਮਿਲੇ ਸੀ ਤੇ ਦਸਾਂਝ ਕਲਾਂ ਵੀ ਗਏ ਫੀਡਰ ਦੇ ਉੱਪਰ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਖੀਰ ਅਸੀਂ ਅੱਜ ਅਸੀਂ ਐਕਸੀਅਨ ਸਾਹਿਬ ਕੋਲ ਪਹੁੰਚੇ ਹਾਂ। ਸਾਡੇ ਗੁੜਾ ਫੀਡਰ ਤੇ ਚੱਕ ਫੀਡਰ ਦੀ ਬਹੁਤ ਵੱਡੀ ਪ੍ਰੋਬਲਮ ਆ। ਜਿਹੜੀ ਬੱਤੀ ਬਣਦੀ ਆ ਉਹ ਵੀ ਨਹੀਂ ਦਿੰਦੇ, ਫਾਲਤੂ ਸਾਨੂੰ ਕੀ ਦੇਣੀ ਆ। ਬਾਕੀ ਫੀਡਰ ਸਾਰੇ ਫਾਲਤੂ ਚਲਾ ਰਹੇ ਆ, ਇਹ ਦੋ ਫੀਡਰਾਂ ਦੇ ਉੱਪਰ ਕੋਈ ਫਾਲਤੂ ਬੱਤੀ ਵੀ ਨਹੀਂ ਦੇ ਰਿਹਾ ਤੇ ਸਾਨੂੰ ਪੂਰੀ ਵੀ ਨਹੀਂ ਦੇ ਰਿਹਾ, ਉਹ ਵੀ ਸ਼ਿਫਟਾਂ ਵਿੱਚ ਦਿੰਦੇ। ਉਹਦੇ ਵਿੱਚ ਸਾਡੀ ਵੱਡੀ ਪ੍ਰੋਬਲਮ ਆ। ਆਪ ਜੀ ਨੂੰ ਅਸੀਂ ਬੇਨਤੀ ਆ ਵੀ ਸਾਡੇ ਸਾਰੇ ਕਿਸਾਨਾਂ ਵੱਲੋਂ ਵੀ ਸਾਡੀ ਲਾਈਟ ਪੂਰੀ ਕੀਤੀ ਜਾਵੇ ਔਰ ਜੇ ਪਿੱਛੇ ਹੁਕਮ ਆਉਂਦੇ ਤਾਂ ਫਾਲਤੂ ਬੱਤੀ ਉਹ ਵੀ ਸਾਨੂੰ ਦਿੱਤੀ ਜਾਵੇ। ਧੰਨਵਾਦ।
ਕਿੰਨੀ ਦੇਰ ਲਈ ਆ ਰਹੀ ਹੈ ਜੀ ਲਾਈਟ?
ਇਹ ਜ਼ਿਆਦਾ ਹੁਣ ਸੀਜ਼ਨ ਸ਼ੁਰੂ ਹੋਇਆ, ਸਾਰੇ ਸੀਜ਼ਨ ਦੀ ਇਹ ਵੱਡੀ ਪ੍ਰੋਬਲਮ ਹੈ ਜੀ।
ਕਿੰਨੇ ਘੰਟੇ ਦੀ ਆ ਰਹੀ ਹੈ?
ਪਹਿਲਾਂ ਤਾਂ ਅੱਠ ਘੰਟੇ ਦੇ ਰਹੇ ਸੀਗੇ, ਮੁੜ ਕੇ ਹੁਣ ਹੀ ਨਹੀਂ ਬਹੁਤ ਜ਼ਿਆਦਾ ਵੱਡੇ ਕੱਟ ਲਾਤੇ, ਸਾਢੇ ਪੰਜ ਘੰਟੇ ਛੇ ਘੰਟੇ ਬਈ ਤੋਂ ਵੱਧ ਨਹੀਂ ਦੇ ਰਹੇ। ਉਹ ਵੀ ਵਿੱਚੋਂ ਕੱਟ ਲਾ ਕੇ ਬਾਅਦ ਚ ਕਹਿੰਦੇ ਰਾਤ ਨੂੰ ਪੂਰੀ ਕਰਕੇ ਦੇਵਾਂਗੇ।
ਪਹਿਲੇ ਦੋ ਫੀਡਰਾਂ ਦੀ ਪ੍ਰੋਬਲਮ?
ਦੋ ਫੀਡਰਾਂ ਦੀ ਪ੍ਰੋਬਲਮ ਜੀ, ਗੁੜਾ ਤੇ ਚੱਕ ਦੀ।
ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ?
ਐਕਸੀਅਨ ਸਾਹਿਬ ਸਾਡੇ ਆਉਣ ਤੋਂ ਪਹਿਲਾਂ ਚੱਲ ਗਿਆ, ਫੋਨ ਤੇ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੂੰ ਅਸੀਂ ਆਪਣੇ ਵੱਲੋਂ ਸਾਰੇ ਕਿਸਾਨਾਂ ਵੱਲੋਂ ਇਹ ਬੇਨਤੀ ਕੀਤੀ ਆ ਭਾਈ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ ਤਾਂ ਜੋ ਕਿ ਦੋ ਹੀ ਫੀਡਰਾਂ ਉੱਪਰ ਕਿਸਾਨ ਆਪਣੀ ਝੋਨੇ ਦੀ ਫਸਲ ਬੜੇ ਆਰਾਮ ਨਾਲ ਪਾਲ ਸਕਣ। ਬਾਕੀ ਸਾਰੇ ਫੀਡਰ ਵਧੀਆ ਚੱਲਦੇ ਸਾਂਝਾਂ ਦੇ ਵੀ, ਸਿਰਫ ਇਹ ਦੋ ਫੀਡਰਾਂ ਦੀ ਬਹੁਤ ਵੱਡੀ ਪ੍ਰੋਬਲਮ ਜ਼ਿਆਦਾ ਆ ਰਹੀ।
ਪਿਛਲੀ ਵਾਰੀ ਵੀ ਸਮੱਸਿਆ ਆਈ ਸੀ ਇੱਦਾਂ ਹੀ?
ਪਿਛਲੀ ਵਾਰ ਵੀ ਇਹੀ ਸਮੱਸਿਆ ਸੀ, ਉਦੋਂ ਵੀ ਇੱਥੇ ਆਉਣਾ ਪਿਆ। ਉਦੋਂ ਬਾਅਦ ਵਿੱਚ ਐਕਸੀਅਨ ਸਾਹਿਬ ਨੇ ਹੱਲ ਕਰਤਾ। ਅਸੀਂ ਹੁਣ ਵੀ ਉਮੀਦ ਕਰਦੇ ਹਾਂ ਕਿ ਐਕਸੀਅਨ ਸਾਹਿਬ ਹੁਣ ਵੀ ਸਾਡੀ ਇਹ ਹੱਲ ਜ਼ਰੂਰ ਕਰਕੇ ਦੇਣਗੇ।
ਮੇਰਾ ਨਾਮ ਹਰਜੀਤ ਸਿੰਘ, ਪਿੰਡ ਨੀਰ।
ਪਿੰਡ ਜੀ?
ਸਾਡੇ ਚੱਕ ਫੀਡਰ ਚੱਲਦਾ ਜੀ, ਬੱਤੀ ਨਹੀਂ ਆ ਰਹੀ। ਬੱਤੀ ਪੰਜ ਘੰਟੇ ਸਾਢੇ ਪੰਜ ਘੰਟੇ ਆਉਂਦੀ ਆ ਜੀ। ਸਾਰਾ ਸਾਡਾ ਏਰੀਆ ਇਕੱਠਾ ਹੋ ਕੇ ਆਇਆ ਫੀਡਰ ਦਾ, ਸਾਰੇ ਦੁਖੀ ਆ ਜੀ। ਤੇ ਪਿਛਲੇ ਸਾਲ ਵੀ ਇਹੀ ਕੁਛ ਸੀ, ਪਿਛਲੇ ਸਾਲ ਸਹੀ ਹੋ ਗਿਆ, ਪਰ ਇਸ ਵਾਰ ਵੀ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਠੀਕ ਹੋ ਜਾਵੇ। ਬਾਕੀ ਜੋ ਕੁਛ ਭਲਵਾਨ ਜੀ ਨੇ ਦੱਸਿਆ, ਅਸੀਂ ਸਾਰੇ ਪਿੰਡ ਇਕੱਠੇ ਹੋ ਕੇ ਇਹਨਾਂ ਦੇ ਨਾਲ ਆਏ ਹਾਂ ਤੇ ਜੋ ਕੁਛ ਵੀ ਹੈ ਸਾਨੂੰ ਹੱਲ ਕੀਤਾ ਜਾਵੇ ਜੀ ਇਹਦਾ।
ਇਹ ਸੀਜ਼ਨ ਜਦ ਚੱਲ ਰਿਹਾ ਉਦੋਂ ਦੀ ਸਮੱਸਿਆ ਜੀ?
ਉਦੋਂ ਦੀ ਸਮੱਸਿਆ ਚੱਲ ਰਹੀ ਆ ਜੀ। ਇਹਦਾ ਇਹੀ ਰੋਹ ਪਿੱਟ ਕੇ ਕੰਮ ਚੱਲਦਾ ਜੀ ਸਾਰਿਆਂ ਦਾ। ਕੋਈ ਜਨਰੇਟਰ ਚਲਾ ਕੇ ਕਰ ਰਿਹਾ ਆ ਤੇ ਕੋਈ ਆਪਣਾ ਧੱਕੇ ਧੋੜਾ ਹੀ ਆ ਜੀ।
ਪਹਿਲਾਂ ਮਿਲੇ ਵੀ ਆ ਤੁਸੀਂ, ਇਹ ਸਮੱਸਿਆ ਦੱਸੀ ਵੀ ਜੀ ਕਿਸੇ ਨੂੰ?
ਦਸਾਂਝਾ ਦੱਸੀ ਸੀ ਜਾ ਕੇ ਜੀ, ਉੱਥੋਂ ਕੋਈ ਹੱਲ ਨਹੀਂ ਹੋਇਆ ਜੀ ਸਾਡਾ।
ਹਾਂਜੀ। ਕਿਹਨਾਂ ਨੂੰ ਮਿਲੇ ਸੀ ਜੀ ਉੱਥੇ?
ਸਾਂਝਾ ਮੱਖਣ ਜੇਈ ਆ ਜੀ ਤੇ ਜਾਂ ਬਿਜਲੀ ਵਾਲੇ ਜਿਹੜੇ ਉੱਥੇ ਉਹਨਾਂ ਨੂੰ ਜੀ।
ਹਾਂਜੀ। ਸਮੱਸਿਆ ਕੀ ਦੱਸਦੇ ਹੋ, ਕੀ ਕਹਿੰਦੇ ਜੀ ਅੱਗੋਂ?
ਉਹ ਕਹਿੰਦੇ ਜੋ ਅਸੀਂ ਪੂਰੀ ਕਰ ਦਿੰਦੇ ਆ ਜੀ ਬੱਤੀ, ਸਾਨੂੰ ਜੋ ਮੈਸੇਜ ਆਉਂਦੇ ਆ ਅਸੀਂ ਉਹ ਮੈਸੇਜ ਦੇ ਹਿਸਾਬ ਨਾਲ ਚਲਾ ਰਹੇ ਹਾਂ ਜੀ, ਇਸ ਤੋਂ ਜ਼ਿਆਦਾ ਕੁਛ ਨਹੀਂ ਚੱਲਦਾ ਜੀ।
ਹੂੰ। ਹੁਣ ਮੰਗ ਕੀ ਹੈ ਜੀ ਆਪਣੀ?
ਮੰਗ ਸਾਨੂੰ ਬੱਤੀ ਪੂਰੀ ਦਿੱਤੀ ਜਾਵੇ ਜੀ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ ਤਾਂ ਕਿ ਸਾਰਿਆਂ ਦੀ ਫਸਲ ਸਹੀ ਸਲਾਮਤ ਪਲ ਜਾਵੇ ਜੀ।
ਨੁਕਸਾਨ ਹੋ ਜਾਂਦਾ, ਕੋਈ ਫਾਇਦਾ ਨਹੀਂ ਹੈ।
ਫਾਇਦਾ ਕੋਈ ਨਹੀਂ ਜੀ। ਬਾਅਦ 'ਚ ਕਹਿੰਦੇ ਤੁਹਾਡੀ ਕੋਈ ਮੈਸੇਜ ਪੜ੍ਹ ਲਓ, ਜਦ ਸਾਡੀ ਇਹਨਾਂ ਦੀ ਇਨਕੁਆਇਰੀ ਕਰੋ। ਜੇਈ ਨੂੰ ਸੰਦੀਪ ਨੂੰ ਕਹਿੰਦੇ, ਉੱਥੇ ਸੰਦੀਪ ਕੁਮਾਰ ਜੀ ਆ, ਉਹ ਨਹੀਂ ਗੱਲ ਸੁਣ ਰਹੇ।
ਹਾਂ,
ਜਿਹੜੇ ਐਸ ਡੀ ਓ ਅਰਵਿੰਦ, ਉਹਨਾਂ ਨੂੰ ਵੀ ਤਿੰਨ ਚਾਰ ਵਾਰ ਮੈਂ ਚੁੱਕ ਕੇ ਆਇਆ। ਦਸਾਂਝ ਫੀਡਰ 'ਤੇ ਵੀ ਜਾਏ ਅਸੀਂ ਬਿਜਲੀ ਘਰ। ਹੁਣ ਅਖੀਰ ਤੁਹਾਡੇ ਕੋਲ ਆਏ ਲਾਸਟ ਟਾਈਮ 'ਤੇ ਜੀ।
ਠੀਕ ਹੈ। ਆ ਤੁਸੀਂ ਨਾ ਮੈਨੂੰ ਮਾੜਾ ਮੈਸੇਜ ਪਾ ਦਿਓ ਕਿਹੜੇ ਕਿਹੜੇ ਫੀਡਰ ਨੇ।
ਇਹ ਜੀ ਚਾ ਗੁੜਾ ਫੀਡਰ, ਚੱਕ ਫੀਡਰ ਤੇ ਕੋਟ ਫੀਡਰ ਜੀ, ਤਿੰਨ ਫੀਡਰ ਨਹੀਂ ਚੱਲ ਰਿਹਾ ਬਿਲਕੁਲ।
ਮੈਨੂੰ ਮੈਸੇਜ ਪਾ ਦਿਓ ਤਿੰਨਾਂ ਫੀਡਰਾਂ ਦਾ, ਪਤਾ ਕਰਾਂਗੇ ਕੀ ਹੈ।
ਇੰਨਾ ਉਹਨੇ ਸਾਨੂੰ ਪਰੇਸ਼ਾਨ ਕੀਤਾ ਪਿਆ ਸਰ। ਰਾਤ ਨੂੰ ਜੇ ਦਿਨੇ ਚਾਰ ਘੰਟੇ ਦੇਤੀ, ਰਾਤ ਨੂੰ ਬਾਰਾਂ ਵਜੇ ਕਹਿੰਦੇ ਦੋ ਘੰਟੇ ਦੇਤੀ, ਪੂਰੀ ਹੋ ਗਈ। ਪੰਜ ਘੰਟੇ ਤੋਂ ਵੱਧ ਲਾਈਟ ਨਹੀਂ ਦੇ ਰਿਹਾ ਸਾਨੂੰ ਜੀ ਉਹ।
ਹੂੰ। ਨਹੀਂ, ਕੋਈ ਨਾ ਕੋਈ ਹੱਲ ਕਰਦੇ ਆ ਜੀ, ਟੁੱਟ ਵੀ ਜਾਂਦੇ ਤਾਂ ਕੋਈ ਫਾਇਦਾ ਨਹੀਂ ਹੈ।
ਆ ਦੱਸੋ, ਦੂਜੀ ਗੱਲ ਸਰ ਇਹ ਆ ਵੀ ਜਦੋਂ ਅਸੀਂ ਕਹਿੰਦੇ ਸਾਡਾ ਫੀਡਰ ਓਵਰਲੋਡ ਚੱਲਦੇ, ਓਵਰਲੋਡ ਚੱਲਦੇ ਆ ਅਤੇ ਵਾਧੂ ਸਪਲਾਈ।
ਹੂੰ।
ਬਾਕੀ ਫੀਡਰ ਜਿੰਨੇ ਉੱਥੇ ਸਾਂਝ ਦੇ ਵਿੱਚ ਸਾਰੇ ਖੁੱਲ੍ਹੇ ਚੱਲਦੇ ਆ, ਉਹਨਾਂ ਨੂੰ ਖੁੱਲ੍ਹੀ ਬੱਤੀ ਦਿੰਦੇ ਆ। ਸਾਨੂੰ ਪਤਾ ਨਹੀਂ ਕਿਉਂ ਨਹੀਂ ਦੇ ਰਿਹਾ ਜੀ ਇਹਨਾਂ ਫੀਡਰਾਂ ਦੇ ਉੱਪਰ।
ਉਹ ਇੱਕ ਟਰਾਂਸਫਾਰਮਰ 'ਚ ਹੈ ਦਿੱਕਤ ਇਹਨਾਂ ਦੇ ਗ੍ਰਿਡ ਵਾਲਿਆਂ ਦੇ।
ਚਲੋ ਹਾਂਜੀ, ਉਹ ਕੱਟ ਕਟਾ ਕੇ ਕਿਸੇ ਤਰ੍ਹਾਂ ਉਹਨੂੰ ਕਰਨ।
ਉਹ ਹੈਗੀ ਆ ਉਹ, ਹਾਂ, ਉਹ ਕਰਕੇ।
ਇਹ ਸਰ ਚਾਰ ਸਾਲ ਤੋਂ ਪ੍ਰੋਬਲਮ ਚੱਲ ਰਹੀ, ਲਗਾਤਾਰ ਚਾਰ ਸਾਲ ਤੋਂ।
ਪਰ ਤੁਹਾਡੀ ਵਾਰੀ ਪੂਰੀ ਹੋਣੀ ਬਣਦੀ ਆ। ਤੁਸੀਂ ਮੈਨੂੰ ਤਿੰਨਾਂ ਫੀਡਰਾਂ ਦਾ ਨਾਮ ਨਾ ਮੈਸੇਜ ਹੀ ਪਾ ਦਿਓ ਕਰਕੇ।
ਹਾਂਜੀ, ਇਹਨਾਂ ਫਿਰ ਬੰਦੇ ਆਏ ਆ ਜੀ ਸਾਰੇ, ਇਹਨਾਂ ਨੂੰ ਵਿਸ਼ਵਾਸ ਦਵਾਓ ਵੀ ਫੀਡਰ ਚੱਲਣਗੇ ਜੀ ਅੱਜ ਅੱਜ ਤੋਂ।
ਦੇਖੋ, ਮੈਂ ਹੁਣ ਹਾਲ ਤਾਂ ਤੁਸੀਂ ਗੱਲ ਧਿਆਨ ਚ ਲਿਆਂਦੇ, ਮੈਂ ਪਹਿਲਾਂ ਪਤਾ ਕਰ ਲਵਾਂ ਨਾ ਵੀ ਫੀਡਰ ਹੈ ਕੀ ਆ, ਕਿਉਂ ਘੱਟ ਕਿਉਂ ਦੇ ਰਹੇ ਨੇ, ਹਨਾ, ਕੋਈ ਤਕਨੀਕੀ ਕਾਰਨ ਆ ਕਿ ਕੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਤਾਂ ਇਸ ਵਿਚਾਰ ਦਾ ਵੀ ਅੱਠ ਘੰਟੇ ਤੁਹਾਨੂੰ ਮਿਲਦੀ ਆ, ਅੱਠ ਘੰਟੇ ਮਿਲਣੀ ਚਾਹੀਦੀ ਆ।
ਨਹੀਂ ਜੀ, ਅੱਠ ਘੰਟੇ ਨਹੀਂ ਆ ਰਹੇ ਸਰ। ਦੁਖੀ ਹੋ ਕੇ ਕਿਸਾਨ ਆਏ ਨੇ, ਸਾਨੂੰ ਤਾਂ ਆਉਣ ਦੀ ਲੋੜ ਹੀ ਨਹੀਂ ਹੁਣ। ਬੜਾ ਆਹ ਸਾਡਾ ਸਾਰਾ ਹੀ ਆਹ ਤੁਹਾਡਾ ਰੁੜਕਾ ਫੀਡ।
ਤੁਸੀਂ ਨਾ ਇਦਾਂ ਅੱਗੇ ਦੇਖੋ, ਮੇਰੇ ਕੋਲ ਤਾਂ ਦੋ ਬੰਦੇ ਆ ਕੇ ਗੱਲ ਕਰ ਲੈਣਗੇ, ਮੇਰੇ ਲਈ ਉਨੀ ਵੈਲਿਊ ਆ, ਹਨਾ ਵੀ।
ਹਾਂਜੀ
ਤੁਸੀਂ ਦੋ ਬੰਦੇ ਮੋਹਤਬਾਰ ਬੰਦੇ ਆ ਗਏ, ਚਾਹੇ ਫੋਨ 'ਚ ਦੱਸ ਦਿੰਦੇ, ਚਾਹੇ ਉੱਧਰ ਵੀ ਆ ਕੇ ਬੈਠ ਜਾਂਦੇ, ਕੋਈ ਚੱਕਰ ਨਹੀਂ, ਮਿਲ ਜਾਂਦੇ।
ਹਾਂਜੀ ਹਾਂਜੀ।
ਚਲੋ, ਤੁਸੀਂ ਉਧਰ ਥੋੜਾ ਲੇਟ ਵੀ ਹੋ ਗਏ ਵੀ ਇਕੱਠੇ ਹੋ ਕੇ ਜਾਵਾਂਗੇ ਉੱਧਰ।
ਅਸੀਂ ਇਕੱਠੇ ਥੋੜ੍ਹਾ ਦਸ ਮਿੰਟ ਲੇਟ ਹੋ ਗਏ ਜੀ। ਇਹ ਸਿਰਫ ਉਹ ਬੰਦੇ ਆਉਂਦੇ ਕਰਕੇ ਵੀ ਪਿੰਡੋਂ ਵੀ ਚਲੋ ਸਾਰੇ ਬੰਦਿਆਂ ਦਾ ਮਨ ਹੁੰਦਾ ਵੀ ਸਾਨੂੰ ਛੱਡ ਗਿਆ, ਸਾਨੂੰ ਛੱਡ ਗਿਆ।
ਹਾਂ ਹਾਂ, ਨਹੀਂ, ਗੱਲ ਤਾਂ ਦੇਖੋ, ਗੱਲ ਤਾਂ ਤੁਸੀਂ ਵੀ ਦੱਸਤੀ ਆ।